ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਜਿਹੜੀ ਗੱਲ ਕਰਨ ਜਾ ਰਿਹਾ ਉਹ ਹੈਗੀ ਆ ਮੇਰੇ ਪਿੰਡ ਦੇ ਬਹੁਤ ਮਸ਼ਹੂਰ Private school ਦੀ। ਜਿਹੜੇ ਮੇਰੇ ਪਿੰਡ ਦੇ ਲੋਕ ਆ ਉਹ ਤਾਂ ਸਮਝ ਜਾਣਗੇ ਮੈਂ ਕਿਹੜੇ school ਦੀ ਗੱਲ ਕਰਦਾ। ਅਤੇ ਅੱਜ ਇੱਕ ਜਿਹੜੀ ਮੇਰੇ ਨਾਲ ਘਟਨਾ ਵਾਪਰੀ ਵੀ ਮੈਂ ਕਿਤੇ ਬੈਠਾ ਸੀ ਅਤੇ ਇੱਕ ਪਿਓ ਆਪਦੇ ਮੁੰਡੇ ਨੂੰ ਆਂਹਦਾ ਵੀ ਯਾਰ ਤੂੰ ਆਪਦੀ ਜਵਾਕੜੀ ਨੂੰ school ਦਾ ਕੰਮ ਕਿਉਂ ਨਹੀਂ ਕਰਾਉਂਦਾ? ਉਹ ਆਂਹਦਾ ਵੀ ਪਹਿਲਾਂ ਉਹ school ਉੱਠ ਜਾਂਦੀ ਆ, ਫਿਰ ਟਿਊਸ਼ਨ 'ਤੇ ਆ ਜਾ ਵੜਦੀ ਆ, ਫਿਰ ਸ਼ਾਮ ਨੂੰ ਮੈਂ ਕੰਮ ਕਿਵੇਂ ਕਰਾਵਾਂ ਵੀ ਜਵਾਕ ਵੀ ਅੱਕ ਜਾਂਦਾ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਜਿਹੜਾ ਇਹ ਮੇਰੇ ਪਿੰਡ ਦਾ ਬਹੁਤ ਮਸ਼ਹੂਰ school ਆ, ਇਹ ਫੀਸ ਕਿਹੜੀ ਗੱਲ ਦੀ ਲੈਂਦਾ? ਜਦੋਂ ਆਪਾਂ ਫੀਸ ਭਰਦੇ ਹਾਂ, ਇਹ ਜਿਹੜੀ ਫੀਸ ਹੁੰਦੀ ਹੈ, ਜਿਹੜੀ ਪੜ੍ਹਾਉਣ ਵਾਲੀ ਫੀਸ ਹੁੰਦੀ ਹੈ, ਇਹਨੂੰ ਟਿਊਸ਼ਨ ਫੀਸ ਕਿਹਾ ਜਾਂਦਾ, ਯਾਨੀ ਕਿ ਵੀ ਤੁਹਾਨੂੰ ਉੱਥੇ ਪੜ੍ਹਾਇਆ ਜਾਊਗਾ। ਅਤੇ ਉੱਥੇ ਮੈਨੂੰ ਲੱਗਦਾ ਪੜ੍ਹਾਇਆ ਨਹੀਂ ਜਾਂਦਾ, ਇਕੱਲਾ ਸਿਲੇਬਸ ਸੁਣਾਇਆ ਹੀ ਜਾਂਦਾ ਵੀ ਆਹ ਕੰਮ ਆ ਜੀ ਅਤੇ ਆਹ ਤੁਸੀਂ ਘਰੇ ਜਾ ਕੇ ਕਰ ਲਿਓ, ਠੀਕ ਆ। ਅਤੇ ਜਿਹੜਾ ਅੱਡ ਅੱਡ ਸਬਜੈਕਟਾਂ ਵਾਸਤੇ ਜਵਾਕਾਂ ਨੇ ਟਿਊਸ਼ਨਾਂ ਰੱਖੀਆਂ ਹੋਈਆਂ। ਮੈਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਲੱਖਾਂ ਫੀਸ ਲੈ ਕੇ ਯਾਰ ਤੁਸੀਂ ਜਵਾਕ ਨੂੰ ਪੜ੍ਹਾ ਵੀ ਨਹੀਂ ਰਹੇ, ਉੱਤੋਂ ਤੁਸੀਂ ਉਹਨੂੰ ਰਿਕਮੈਂਡ ਕਰ ਰਹੇ ਆ ਵੀ ਜੇ ਨਹੀਂ ਪੜ੍ਹਦਾ ਜੀ ਇਹਨੂੰ ਟਿਊਸ਼ਨ ਰਖਾ ਦਿਓ। ਵੀ ਤੁਸੀਂ ਕਾਹਦੇ ਵਾਸਤੇ ਲੱਗੇ ਹੋ ਯਾਰ? ਤੁਹਾਡਾ school ਕਾਹਦੇ ਵਾਸਤੇ ਆ? ਤੁਹਾਡਾ school ਇਕੱਲਾ ਸਿਲੇਬਸ ਸੁਣਾਉਣ ਵਾਸਤੇ ਆ, ਪੜ੍ਹਾਉਣ ਵਾਸਤੇ ਨਹੀਂ। ਤੁਸੀਂ ਲੱਖਾਂ ਫੀਸਾਂ ਲੈਂਦੇ ਆ, ਲੱਖਾਂ ਮਾਪਿਆਂ ਤੋਂ ਫੀਸਾਂ ਲੈਂਦੇ ਆ। ਜੇ ਫੀਸ ਮਾੜੀ ਜਿਹੀ ਲੇਟ ਹੋ ਜਾਏ ਨਾ, ਰੌਲਾ ਪੈ ਜਾਂਦਾ। ਉੱਤੋਂ ਤੁਸੀਂ ਇਹ ਕੀਤਾ ਹੋਇਆ ਵੀ ਹਿੰਦੀ ਇੰਗਲਿਸ਼ ਬੋਲਣੀ ਆ ਅਤੇ punjabi 'ਤੇ ਬੈਨ ਆ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਹੋਰ ਲੈਂਗੁਏਜ ਨਾ ਸਿਖਾਓ, ਪਰ punjabi ਬੋਲਣੋਂ ਤੁਸੀਂ ਕਿਸੇ ਨੂੰ ਰੋਕ ਨਹੀਂ ਸਕਦੇ, ਇਹ ਸਭ ਦਾ ਅਧਿਕਾਰ ਆ, ਐਂ ਤੁਸੀਂ ਬੈਨ ਨਹੀਂ ਲਾ ਸਕਦੇ। ਅਸੀਂ ਇਹ ਨਹੀਂ ਕਹਿੰਦੇ ਵੀ ਤੁਸੀਂ ਇੰਗਲਿਸ਼ ਨਾ ਸਿਖਾਓ, ਬਹੁਤ ਵਧੀਆ ਗੱਲ ਹੈ, ਇੰਟਰਨੈਸ਼ਨਲ ਲੈਂਗੁਏਜ ਆ, ਜਵਾਕ ਸਿੱਖਣਗੇ ਤਾਂ ਕੁਛ ਹੋਰ ਵੀ ਸਿੱਖਣਗੇ, ਪੜ੍ਹਨਗੇ ਵਧੀਆ, ਪਰ ਤੁਸੀਂ ਉਹਨਾਂ ਨੂੰ ਪੜ੍ਹਾਓ ਤਾਂ ਸਹੀ। ਤੁਸੀਂ ਉਹਨਾਂ ਨੂੰ ਕਹਿ ਦਿੰਦੇ ਆ ਵੀ ਇਹਦੀ ਤਾਂ ਜੀ ਟਿਊਸ਼ਨ ਰਖਾ ਦਿਓ, ਫਿਰ ਤੁਸੀਂ ਕਾਹਦੇ ਵਾਸਤੇ ਆ? ਤੁਸੀਂ ਫੀਸ ਕਾਹਦੀ ਲਈ ਆ? ਜੇ ਤੁਸੀਂ ਜਵਾਕ ਨੂੰ ਪੜ੍ਹਾ ਹੀ ਨਹੀਂ ਸਕਦੇ, ਉਹਨਾਂ 'ਤੇ ਟਾਈਮ ਨਹੀਂ ਦੇ ਸਕਦੇ, ਚਾਹੇ ਜਵਾਕ ਕਿੰਨੇ ਆ, ਇਹ ਤੋਂ ਘੱਟ ਕਰ ਲਓ ਬਾਈ ਜਵਾਕ। ਜੇ ਤੁਸੀਂ ਨਹੀਂ ਜਵਾਕ ਨੂੰ ਪੜ੍ਹਾ ਸਕਦੇ, ਤੁਸੀਂ ਐਡਮਿਸ਼ਨ ਘੱਟ ਕਰ ਲਓ। ਤੁਹਾਨੂੰ ਇਕੱਲੇ ਇਕੱਲੇ ਜਵਾਕ 'ਤੇ ਧਿਆਨ ਦੇਣਾ ਚਾਹੀਦਾ ਵੀ ਜਿਹੜਾ ਮੈਂ ਬੋਲਿਆ, ਜਿਹੜਾ ਮੈਂ ਪੜ੍ਹਾਇਆ, ਉਹ ਕਿਸੇ ਜਵਾਕ ਦੇ ਕੰਨੀ ਪਿਆ ਕਿ ਨਹੀਂ ਪਿਆ। ਉੱਤੋਂ ਤੁਸੀਂ ਏਡੇ ਏਡੇ ਬੈਗ ਚੁਕਾ ਦਿੰਦੇ ਆ, ਜਵਾਕ ਵਿਚਾਰਾ ਦੋ ਵਜੇ ਸਕੂਲੋਂ ਆਉਂਦਾ, ਤਿੰਨ ਵਜੇ ਟਿਊਸ਼ਨ 'ਤੇ ਉੱਠ ਜਾਂਦਾ, ਫਿਰ ਪ ਪੰਜ ਛੇ ਵਜੇ ਘਰ ਆਉਂਦਾ ਅਤੇ ਜਵਾਕ ਤਾਂ ਮਰ ਮਰ ਜਾਂਦਾ ਜਮਾਂ ਗਰਮੀ 'ਚ। ਉੱਤੋਂ ਤੁਹਾਡੀਆਂ ਜਿਹੜੀਆਂ ਵੈਨਾਂ, ਉਹਦੇ 'ਚ ਤੁੰਨ ਤੁੰਨ ਜਵਾਕ ਭਰੇ ਵੇ ਹੁੰਦੇ ਆ। ਹਾਲਾਂਕਿ ਸਰਕਾਰ ਵੱਲੋਂ ਹਦਾਇਤ ਆ ਵੀ ਜਿੰਨੀ ਵੈਨ ਦੀ ਸੀਟ ਆ ਉਨੇ ਹੀ ਜਵਾਕ ਹੋਣ। ਸੋ ਮੈਂ ਬੇਨਤੀ ਕਰਦਾ ਵੀ ਜਿਹੜੀ ਤੁਸੀਂ ਟਿਊਸ਼ਨ ਫੀਸ ਲੈਂਦੇ ਆ ਉਹਦਾ ਪੂਰਾ ਮੁੱਲ ਤਾਰਿਆ ਕਰੋ, ਜਵਾਕ ਨੂੰ ਪੜ੍ਹਾਇਆ ਕਰੋ। ਕਦੇ ਮੈਂ ਇਹ ਨਹੀਂ ਵੇਖਿਆ ਵੀ ਸਰਕਾਰੀ school ਵਾਲੇ ਜਵਾਕ ਯਾਰ ਮੈਂ ਕਦੇ ਵੀ ਟਿਊਸ਼ਨ ਜਾਂਦੇ ਨਹੀਂ ਵੇਖੇ, ਚਾਹੇ ਤੁਹਾਡਾ ਸਿਲੇਬਸ ਅੱਡ ਅੱਡ ਆ, ਉਹਨਾਂ ਦਾ Punjab school ਬੋਰਡ ਆ, ਤੁਹਾਡਾ C B S E board ਆ, ਠੀਕ ਆ। ਇਸ 'ਚ ਕੋਈ ਐਡੀ ਗੱਲ ਨਹੀਂ, ਉਹ ਜਵਾਕ ਸ਼ੁਰੂ ਤੋਂ punjabi 'ਚ ਪੜ੍ਹਦੇ ਆ, ਤੁਹਾਡੇ ਜਵਾਕ ਸ਼ੁਰੂ ਤੋਂ ਇੰਗਲਿਸ਼ 'ਚ ਪੜ੍ਹਦੇ ਆ, ਸੋ ਇੰਗਲਿਸ਼ ਦੀ ਐਡੀ ਕੋਈ ਪ੍ਰੋਬਲਮ ਨਹੀਂ ਰਹੀ, ਠੀਕ ਆ।
ਅਤੇ ਮੈਂ ਇਹੀ ਬੇਨਤੀ ਕਰਦਾ ਵੀ ਤੁਸੀਂ ਜਵਾਕਾਂ ਜਿਹੜੇ ਮਾਪਿਆਂ ਤੋਂ ਫੀਸ ਲੈਂਦੇ ਆ ਲੱਖ ਲੱਖ ਰੁਪਈਏ, ਉਹਦਾ ਮੁੱਲ ਜ਼ਰੂਰ ਪਾ ਦਿਆ ਕਰੋ। ਇਹ ਨਾ ਤੁਸੀਂ ਕਿਹਾ ਕਰੋ ਵੀ ਸਾਥੋਂ ਤਾਂ ਪੜ੍ਹਾਇਆ ਨਹੀਂ ਜਾਂਦਾ ਜੀ, ਇਹਦੀ ਟਿਊਸ਼ਨ ਰਖਵਾ ਦਿਓ। ਇਹ ਕੋਈ ਹੱਲ ਨਹੀਂ ਹੈਗਾ। ਸੋ ਮੇਰੀ ਬੇਨਤੀ ਆ ਵੀ ਜੇ ਤੁਹਾਡੇ ਤੱਕ ਵੀਡੀਓ ਪਹੁੰਚੀ ਤਾਂ ਮੇਰੀ ਬੇਨਤੀ ਆ ਵੀ ਤੁਸੀਂ ਜਿਹੜਾ ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਦਿਓ। ਤੁਸੀਂ ਬਹੁਤ ਹੀ ਮਸ਼ਹੂਰ ਹੋ, ਤੁਹਾਡਾ ਬਹੁਤ ਹੀ ਵੱਡਾ ਨਾਂ, ਤੁਸੀਂ ਜਵਾਕਾਂ ਦਾ ਫਿਊਚਰ ਬਣਾਉਣਾ। ਸੋ ਇਹਦੇ ਵੱਲ ਧਿਆਨ ਦਿਓ ਵੀ ਇਕੱਲਾ ਸਿਲੇਬਸ ਸੁਣਾਓ ਨਾ, ਸਿਲੇਬਸ ਪੜ੍ਹਾਓ ਵੀ ਜ਼ਰੂਰ, ਜਵਾਕਾਂ 'ਤੇ ਧਿਆਨ ਵੀ ਰੱਖੋ। ਧੰਨਵਾਦ।